ਤਾਜਪੁਰ ਰੋਡ ਤੇ ਬੀਤੀ ਰਾਤ ਇੱਕ ਗੱਤੇ ਦੇ ਗੋਦਾਮ ਵਿੱਚ ਅਚਾਨਕ ਅੱਗ ਲੱਗ ਗਈ। ਦੇਖਦੇ ਹੀ ਦੇਖਦੇ ਅੱਗ ਨੇ ਭਿਅੰਕਰ ਰੂਪ ਧਾਰਨ ਕਰ ਲਿਆ। ਅੱਗ ਇੰਨੀ ਵੱਧ ਚੁੱਕੀ ਸੀ ਕਿ ਆਲੇ ਦੁਆਲੇ ਕੁਝ ਵੀ ਨਹੀਂ ਦਿਖ ਰਿਹਾ ਸੀ। ਉੱਤੋਂ ਤੇਜ਼ ਬਾਰਿਸ਼ ਸ਼ੁਰੂ ਹੋ ਗਈ ਤੇ ਤੇਜ਼ ਹਵਾਵਾਂ ਸ਼ੁਰੂ ਹੋ ਗਈਆਂ, ਜਿਸ ਕਰਕੇ ਅੱਗ ਹੋਰ ਵੱਧ ਗਈ। ਇਸ ਅੱਗ ਤੇ ਕਾਬੂ ਪਾਉਣ ਲਈ ਫਾਇਰ ਬ੍ਰਿਗੇਡ ਦੀਆਂ ਨੱਬੇ ਗੱਡੀਆਂ ਲੱਗੀਆਂ।
ਕਿਹੜੀ ਇੰਡਸਟਰੀ ਹੈ, ਕਿੱਥੇ?
ਇਹ ਆਰ ਐਸ ਇੰਡਸਟਰੀ ਹੈ ਜੀ, ਗੱਤੇ ਦਾ ਗਡਾਊਨ ਹੈ ਜੀ। ਇਹ ਤਾਜਪੁਰ ਰੋਡ ਤੇ ਜੇਲ੍ਹ ਦੇ ਨਾਲ ਹੀ ਅੰਦਰ ਜਾ ਕੇ ਡੰਪ ਦੇ ਲਾਗੇ ਪੈਂਦੀ ਹੈ ਜੀ।
ਹਾਂ।
ਤੇ ਰਾਤੀ ਤਕਰੀਬਨ ਬਾਰਾਂ ਕੁ ਵਜੇ ਇੱਥੇ ਜਿਹੜੀ ਆ ਫਾਇਰ ਗੱਲ ਹੋਈ ਸੀ ਤੇ ਰਾਤ ਦੀ ਲਗਾਤਾਰ ਕੰਟੀਨਿਊ ਪਾਣੀ ਦੀਆਂ ਗੱਡੀਆਂ ਪੈ ਰਹੀਆਂ ਜੀ। ਉਹ ਤਕਰੀਬਨ ਨੱਬੇ ਤੋਂ ਸੌ ਗੱਡੀਆਂ ਪਾਣੀ ਦੀਆਂ ਪੈ ਚੁੱਕੀਆਂ ਜੀ।
ਤੋ ਕਾਰਨ ਕੀ ਲੱਗਦਾ ਐਡਾ ਵੱਡਾ ਅੱਗ ਬੁਝਾਉਣ ਨੂੰ?
ਕਾਰਨ ਦਾ ਹਾਲੇ ਕੋਈ ਪਤਾ ਨਹੀਂ ਲੱਗ ਰਿਹਾ ਜੀ, ਧੂੰਆਂ ਬਹੁਤ ਜ਼ਿਆਦਾ ਜੀ ਤੇ ਅੰਦਰ ਅੱਗ ਹਲੇ ਬੁਝਾ ਰਹੇ ਆ ਜੀ।
ਹੂੰ। ਸਮਾਂ ਕਿਉਂ ਲੱਗ ਰਿਹਾ ਇੰਨਾ ਕੰਟਰੋਲ ਕਰਨ ਨੂੰ?
ਸਮਾਂ ਇੱਕ ਹਵਾ ਬਹੁਤ ਤੇਜ਼ ਚੱਲ ਰਹੀ ਹੈ ਜੀ, ਇੱਕ ਜਿਹੜਾ ਗਡਾਊਨ ਹੈ ਲੰਬਾ ਵਾ ਤੇ ਇੱਕ ਪਾਣੀ ਸਾਨੂੰ ਦੂਰੋਂ ਥੋੜ੍ਹਾ ਜਿਹਾ ਲੈਣ ਜਾਣਾ ਪੈ ਰਿਹਾ ਜੀ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਕੋਈ?
ਜਾਨੀ ਕੋਈ ਨੁਕਸਾਨ ਨਹੀਂ ਜੀ ਤੇ ਬਾਕੀ ਮਾਲੀ ਤਾਂ ਉਹਨਾਂ ਦਾ ਹੈ ਹੀ ਹੈ ਜੀ।
ਹੂੰ ਹੂੰ। ਫੈਕਟਰੀ ਪੂਰੀ ਤਰ੍ਹਾਂ ਡੈਮੇਜ ਹੋ ਗਈ ਜੀ?
ਹਾਂਜੀ, ਪਿੱਛੇ ਜਿਹੜੀ ਬਿਲਡਿੰਗ ਆ ਉਹ ਡੈਮੇਜ ਹੋ ਗਈ ਹੈ ਜੀ।